ਵਿਆਹ ਹੋ ਗਿਆ, ਘਰ ਵਾਲੀ ਮੂਹਰੇ ਆ, ਸੁਹਾਗਰਾਤ ਦਾ ਸਮਾਂ ਆ, ਤਾਂ ਸੁਹਾਗਰਾਤ ਵੀ ਖਰਾਬ ਹੋਈ ਐ ਇਸ ਨਸ਼ੇ ਕਰਕੇ।
ਬਹੁਤ ਜ਼ਿਆਦਾ। ਕਈ ਤਾਂ ਵਿਚਾਰੇ, ਕਈ ਤਾਂ ਰਾਤਾਂ ਮਤਲਬ ਰਾਤ ਨੂੰ ਗਾਏ ਵੀ ਰਹੇ ਆ ਇਸ ਚੱਕਰ ਦੇ ਵਿੱਚ। ਜਦੋਂ ਨਸ਼ਾ ਨਹੀਂ ਮਿਲਣਾ, ਪਤਾ ਸਵੇਰ ਸਵੇਰੇ ਉੱਠਿਆ ਨਹੀਂ ਜਾਣਾ, ਜਾਂ ਸਵੇਰੇ ਉੱਠੇ ਆ ਤਾਂ ਸਾਰੇ ਭੇਦ ਖੁੱਲ੍ਹ ਜਾਣੇ, ਇਸ ਪੂਰੀ ਰਾਤ ਹੀ ਨਹੀਂ ਬੰਦਾ ਲਾਗੇ ਗਿਆ।
ਉਸ ਕੁੜੀ ਦਾ ਕੀ ਕਸੂਰ ਆ ਬਾਈ ਜਿਹੜੀ ਮੁੰਡੇ ਵਿਆਹ ਕੇ ਲਿਆਉਂਦੇ ਆ? ਮੁੰਡੇ ਤਾਂ ਰਾਤ ਨੂੰ ਭੱਜ ਗਏ, ਫਿਰ ਉਹ ਕੁੜੀ ਕਿੱਧਰ ਨੂੰ ਜਾਵੇ?
ਕੁੜੀ ਦਾ ਵੀ ਕੁੜੀ ਦਾ ਤਾਂ ਤੁਸੀਂ ਸੁ ਕਹਿੰਦੇ ਪਏ, ਕੁੜੀ ਦੀ ਤਾਂ ਜ਼ਿੰਦਗੀ ਖਰਾਬ ਹੀ ਖਰਾਬ ਆ।
ਕਿ ਉਹਨੂੰ ਕਰੈਕਟਰ ਸਰਟੀਫਿਕੇਟ ਦੇ ਦੇਣਗੇ?
ਜਵਾਈ ਨਸ਼ੇ ਕਰਦਾ ਹੈ ਜਾਂ ਕਿਸੇ ਆਲੇ ਦੁਆਲੇ ਵੀ ਨਹੀਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਜਾਂ ਪੁੱਛ ਪੜਤਾਲ ਨਹੀਂ ਕਰਦੇ, ਜਾਂ ਵਿਚਾਰਿਆਂ ਨੂੰ ਨਹੀਂ ਕਈਆਂ ਨੂੰ ਹੁੰਦਾ ਨਾ ਵੀ ਪ- ਪਤਾ ਕਰਨਾ, ਜਾਂ ਚੰਗੀ ਤਰ੍ਹਾਂ ਨਹੀਂ ਪਤਾ ਕਰ ਪਾਉਂਦੇ। ਬਾਅਦ 'ਚ ਜਦੋਂ ਪਤਾ ਲੱਗਦਾ ਫਿਰ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ।
ਪੁਰਾਣੇ ਦਿਨ ਹੁੰਦੇ ਸੀ, ਕੋਈ ਟੈਨਸ਼ਨ ਨਹੀਂ ਹੁੰਦੀ, ਨਾ ਕੋਈ ਇੱਦਾਂ ਦੀ ਦਵਾਈ ਦੀ ਕੋਈ ਕਦੀ ਇੱਥੇ ਕਦੀ ਸੋਚਿਆ ਨਹੀਂ ਭਾਈ ਹੁੰਦਾ ਜੀ, ਕਦੀ ਇੱਥੇ ਤੱਕ ਅਸੀਂ ਪਹੁੰਚੇ ਜਾਵਾਂਗੇ ਜੀ। ਗਾਂਹ ਜਦੋਂ ਮੈਰਿਜ ਵੀ ਕਰਾਵਾਂਗੇ, ਆਉਣ ਵਾਲੀ ਸੰਤਾਨ ਦੀ ਫਿਕਰ ਹੁੰਦੀ ਆ।
ਪਹਿਲਾਂ ਆਪਣੀਆਂ ਬੜੀਆਂ ਖੁਰਾਕਾਂ ਹੁੰਦੀਆਂ ਸੀ ਨਾ, ਦੇਸੀ ਘੇ, ਲੱਸੀ, ਵਧੀਆ ਖੁਰਾਕਾਂ ਖਾਣੀਆਂ, ਸਰੀਰ ਐਨ ਘੈਂਟ ਰਹਿਣਾ ਹੈਗਾ। ਹੁਣ ਉਹ ਖੁਰਾਕਾਂ ਪਚਦੀਆਂ ਵੀ ਨਹੀਂ।
ਨਹੀਂ ਪਚਦੀਆਂ ਭਾਜੀ, ਅੰਦਰ ਕੋਈ ਚੀਜ਼ ਹੋਊਗੀ ਪਚਾਉਣ ਵਾਲੀ ਤੇ ਤਾਂ ਫੇਰ ਹੀ ਪਚੂਗੀ ਜੀ।
ਕੱਦ ਤੁਹਾਡਾ ਇੰਨਾ ਸੋਹਣਾ ਹੈਗਾ, ਸਰੀਰ ਵੀ ਕਿਸੇ ਟਾਈਮ ਬਹੁਤ ਤਗੜਾ ਸੀਗਾ ਹਨਾ, ਅੱਜ ਉਹ ਸਾਰਾ ਸਰੀਰ ਵੀ ਖਰਾਬ ਹੋ ਰਿਹਾ।
ਹੋ ਗਿਆ, ਨਸ਼ੇ ਨਾਲ ਖਰਾਬ ਹੋ ਗਿਆ ਜੀ, ਮਿੱਟੀ ਹੋ ਗਿਆ ਸਰੀਰ ਜੀ। ਹਾਂਜੀ।
ਕੋਈ ਗੇਮ ਖੇਡਦੇ ਹੁੰਦੇ ਸੀ, ਕਬੱਡੀ ਵਗੈਰਾ ਖੇਡਦੇ?
ਮਨ ਤਾਂ ਕਰਦਾ ਜੀ ਛੱਡ ਦਈਏ, ਪਰ ਨਹੀਂ ਛੱਡ ਹੁੰਦੀ ਜੀ ਗੋਲੀ। ਗੋਲੀ ਛੱਡਣ ਨੂੰ ਦਿਲ ਹੀ ਨਹੀਂ ਕਰਦਾ ਜੀ।
ਕੋਸ਼ਿਸ਼ ਕੀਤੀ ਤੁਸੀਂ ਕਦੀ ਛੱਡਣ ਦੀ?
ਛੱਡਣ ਦੀ ਬੋਰੀ ਬਥੇਰੀ ਵਾਰੀ ਕੀਤੀ ਜੀ, ਚਾਰ ਪੰਜ ਵਾਰੀ, ਨਹੀਂ ਛੱਡ ਹੁੰਦੀ ਜੀ ਗੋਲੀ, ਤੋੜ ਪੈਂਦੀ ਹੈ ਜੀ ਸਰੀਰ ਨੂੰ। ਨਸ਼ਾ ਸਵੇਰੇ ਉੱਠ ਹੀ ਨਹੀਂ ਹੁੰਦਾ ਜੀ।
ਸਾਡੇ ਘਰਦਿਆਂ ਨਾਲ ਹਾਦਸੇ ਹੋ ਚੁੱਕੇ ਬਾਈਕ ਤੇ, ਜਿੱਦਾਂ ਜਾਂਦੇ ਜਾਂਦੇ ਮੁੰਡੇ ਮੋਟਰਸਾਈਕਲ ਤੇ ਖੋਹ ਕੇ ਲੈ ਜਾਂਦੇ ਫੋਨ।
ਮੈਂ ਇੱਕ ਵਾਰ ਦਵਾਈ ਲੈਣ ਆਇਆ, ਮੈਂ ਦਵਾਈ ਉੱਥੇ ਹੀ ਛੱਡ ਕੇ ਚੱਲ ਗਿਆ। ਮੈਂ ਕਿਹਾ ਅੱਜ ਛੱਡ ਕੇ ਤਾਂ ਦੇਖੀਏ ਇਹਨੂੰ ਪ੍ਰੋਬਲਮ ਕੀ ਪੈਂਦੀ, ਥੋੜ੍ਹੀ ਬਹੁਤੀ ਤਾਂ ਪੈਂਦੀ ਆ, ਪਰ ਕਿੰਨੀ ਕੁ ਪੈਂਦੀ ਆ, ਬਿਲਕੁਲ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ, ਨਹੀਂ ਬੰਦਾ ਝੱਲ ਸਕਦਾ, ਹਾਰ ਕੇ ਗੋਲੀ ਖਾਣੀ ਹੀ ਪੈਂਦੀ ਆ। ਜੇ ਗੋਲੀ ਨਾ ਖਾਵਾਂਗੇ ਤਾਂ ਫਿਰ ਉਹੀ ਗੱਲ, ਜ਼ਿਆਦਾ ਚਿੱਟਾ ਲਾਵਾਂਗੇ।
ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਆਪਣੇ ਸ਼ਹਿਰ ਕਰਤਾਰਪੁਰ ਦੇ ਵਿੱਚ ਨਸ਼ਾ ਇੱਕ ਵੱਡਾ ਜਿਹੜਾ ਮੁੱਦਾ ਹੈ ਪੰਜਾਬ ਦੀਆਂ ਚੋਣਾਂ ਦਾ, ਤੇ ਪੰਜਾਬ ਦੇ ਲੀਡਰਾਂ ਨੇ ਨਸ਼ੇ ਬਾਰੇ ਗੱਲ ਕਰਨੀ ਹੀ ਜਿਵੇਂ ਬੰਦ ਕੀਤੀ ਹੋਵੇ। ਇੱਥੋਂ ਕੈਬਨਿਟ ਮਿਨਿਸਟਰ ਨੇ ਬਲਕਾਰ ਸਿੰਘ, ਸਾਡੇ ਜਿਹੜੇ ਨੌਜਵਾਨ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਜਿਨ੍ਹਾਂ ਨੂੰ ਛੱਡਣ ਦਾ ਰਾਹ ਸਰਕਾਰ ਨੇ ਦਿੱਤਾ ਵੀ ਤੁਸੀਂ ਜੀਭ ਵਾਲੀ ਗੋਲੀ ਖਾਓ, ਪਰ ਅੱਜ ਦਾ ਸਮਾਂ ਇਹ ਹੈ ਕਿ ਮੁੰਡੇ ਜੀਭ ਵਾਲੀ ਗੋਲੀ ਦੇ ਆਦੀ ਹੋ ਗਏ ਨੇ। ਇਹ ਗੋਲੀ ਉਹਨਾਂ ਦੇ ਸਰੀਰ ਚੋਂ ਨਸ਼ਾ ਖਤਮ ਕਰਨ ਦਾ ਕੋਈ ਉਪਾਅ ਨਹੀਂ ਕਰ ਰਹੀ। ਕੁਝ ਨੌਜਵਾਨ ਨੇ, ਅਸੀਂ ਇਹਨਾਂ ਦਾ ਚਿਹਰਾ ਨਹੀਂ ਦਿਖਾਵਾਂਗੇ, ਪਰ ਗੱਲ ਜ਼ਰੂਰ ਇਹਨਾਂ ਦੀ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਗੋਲੀ ਮਿਲਦੀ ਹੈ ਕਿਵੇਂ, ਮਤਲਬ ਉਹ ਸਰੀਰ ਦੇ ਵਿੱਚੋਂ ਨਸ਼ਾ ਖਤਮ ਮਦਦ ਕਰ ਰਹੀ ਹੈ ਗੋਲੀ?
ਮਤ ਮੁੱਤ ਭਾਈ ਕੀ ਕਰਨੀ ਆ, ਕੁਛ ਨਹੀਂ ਕਰਦੀ। ਇੱਕ ਲੱਗ ਗਈ ਉਲਟ, ਹੁਣ ਇਹਨੂੰ ਛੱਡ ਵੀ ਨਹੀਂ ਸਕਦੇ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਭਾਈ, ਆ ਜਿਹੜੀ ਗੋਲੀ ਹੈ ਨਾ, ਬਿਲਕੁਲ ਬੇਕਾਰ ਗੋਲੀ ਆ।
ਹੂੰ ਹੂੰ
ਇਹ ਗੋਲੀ ਅਸੀਂ ਛੱਡਣੀ ਚਾਹੁੰਦੇ ਆ, ਪਰ ਛੱਡ ਨਹੀਂ ਹੋ ਰਹੀ।
ਹੂੰ ਹੂੰ
ਹੁਣ ਇਹ ਨਹੀਂ ਸਾਨੂੰ ਪਤਾ ਵੀ ਕਿੱਦਾਂ ਛੱਡੀਏ ਤੇ ਕਿੱਦਾਂ ਨਾ ਛੱਡੀਏ ਅਸੀਂ।
ਹੂੰ
ਇਹ ਬਿਲਕੁਲ ਬੇਕਾਰ ਆ।
ਬਿਲਕੁਲ ਬੇਕਾਰ।
ਠੀਕ ਹੈ ਜੀ।
ਜ਼ਿੰਦਗੀ ਹੁਣ ਨਰਕ ਜਿਹੀ ਲੱਗਦੀ ਹੈ ਜਦੋਂ ਰੋਜ਼ ਸਵੇਰੇ ਉੱਠਣਾ, ਨਸ਼ੇ ਨਸ਼ੇ ਤੋਂ ਬਿਨਾਂ ਉੱਠ ਨਹੀਂ ਹੁੰਦਾ ਹੁਣ।
ਨਹੀਂ ਉਹ ਉੱਠ ਹੁੰਦਾ ਜੀ।
ਉਹ ਪੁਰਾਣਾ ਸਮਾਂ ਚੇਤੇ ਆਉਂਦਾ ਜਦੋਂ ਕੋਈ ਨਸ਼ਾ ਨਹੀਂ ਸੀਗਾ, ਐਨ ਸਰੀਰ ਵਧੀਆ ਸੀ?
ਵਧੀਆ ਸੀ ਜੀ, ਉਹ ਵੀ ਵਧੀਆ ਸੀਗਾ। ਉਹ ਐਨ ਓਕੇ ਹੁੰਦੇ ਹੈਗੇ।
ਹੂੰ ਅੱਛਾ।
ਹਾਂਜੀ, ਉੱਠ ਕੇ ਕੰਮ ਧੰਦੇ ਤੇ ਵੀ ਆਪਣੇ ਲੋਕ ਜਾਂਦੇ ਹੈਗੇ, ਸਭ ਕੁਝ ਕਰਦੇ ਹੈਗੇ।
ਹੂੰ ਹੂੰ
ਹੁਣ ਦੇਖ ਲਓ, ਜਿੱਦਾਂ ਦੇ ਮੁੰਡੇ ਅਹ ਜਵਾਨ ਆ, ਉਹ ਸਾਰੇ ਉੱਦਾਂ ਹੀ ਵਿਹਲੇ ਵਿਚਾਰੇ ਫਿਰ ਰਹੇ ਆ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਜਿਹੜੀ ਖਸਖਸ ਦੀ ਖੇਤੀ ਹੈ ਉਹਦੇ ਉਹ
ਠੀਕ ਹੈ ਜੀ। ਪੰਜਾਬ 'ਚ ਹੋਣੇ ਚਾਹੀਦੀ ਆ, ਜ਼ਰੂਰੀ ਹੋਣੀ ਚਾਹੀਦੀ ਆ ਇਹੋ।
ਹੂੰ ਬਿਲਕੁਲ ਬਿਲਕੁਲ। ਸਾਡੇ ਨਾਲ ਬਾਈ ਆਇਓ ਮਾੜਾ ਜਿਹਾ ਅੱਗੇ। ਵੀਰੇ, ਇਸ ਗੋਲੀ ਨਾਲ ਬੜਾ ਨੁਕਸਾਨ ਹੋ ਰਿਹਾ ਹੈ ਕੀ? ਕਿਉਂਕਿ ਰੋਜ਼ ਗੋਲੀ ਖਾਣੀ ਪੈਂਦੀ, ਉਦੋਂ ਬਿਨਾਂ ਉੱਠਣਾ ਨਹੀਂ ਪੈਂਦਾ। ਜੀਭ ਵਾਲੀ ਗੋਲੀ ਤੇ ਤੁਹਾਨੂੰ ਕੀ ਲੱਗਦਾ ਕਿ ਕੀ ਮਦਦ ਹੈ?
ਇਹਦਾ ਮਦਦ ਤਾਂ ਕੁਛ ਨਹੀਂ ਕਹਿ ਸਕਦੇ, ਨੁਕਸਾਨ ਕਹਿ ਸਕਦੇ ਉਲਟਾ, ਕਿਉਂਕਿ ਜਦੋਂ ਸਵੇਰੇ ਜਦ ਉੱਠੇ ਨਹੀਂ ਜਾਣਾ ਜਿਸ ਚੀਜ਼ ਤੋਂ ਬਿਨਾਂ।
ਹੂੰ
ਤੁਸੀਂ ਸੋਚੋ, ਇੱਕ ਤਾਂ ਜਿੱਦਣ ਛੁੱਟੀ ਹੁੰਦੀ ਆ ਉਦੋਂ ਦਸ ਵਜੇ ਬੰਦ ਹੋ ਜਾਂਦਾ, ਦਸ ਵਜੇ ਤੱਕ ਇੱਥੇ ਲਾਈਨ ਲੱਗੀ ਹੁੰਦੀ।
ਹੂੰ
ਅੱਜ ਤਾਂ ਚਲੋ ਰਸ਼ ਘੱਟ ਆ, ਵੈਸੇ ਲਾਈਨ ਦਸ ਵਜੇ ਤੱਕ ਤੁਸੀਂ ਜਿੱਥੇ ਖੜ੍ਹੇ ਆ ਨਾ ਵੀ ਇੱਥੇ ਖੜ੍ਹੇ ਨਹੀਂ ਹੋ ਸਕਦੇ, ਇੰਨੀ ਜ਼ਿਆਦਾ ਲਾਈਨ ਲੱਗੀ ਹੁੰਦੀ।
ਹੂੰ
ਅੱਧਿਆਂ ਕੁ ਨੂੰ ਦਵਾਈ ਮਿਲਦੀ ਆ, ਅੱਧਿਆਂ ਕੁ ਨੂੰ ਨਹੀਂ ਮਿਲਦੀ। ਬਾਅਦ 'ਚ ਫਿਰ ਉਹ ਇੱਧਰੋਂ ਉੱਧਰੋਂ ਕਰਕੇ ਭਾਵੇਂ ਜਾਂ ਲਾ ਲਓ ਵੀ ਨਸ਼ਾ ਕਰਦੇ ਆ, ਜਾਂ ਤਾਂ ਫਿਰ ਜਦੋਂ ਗੋਲੀ ਨਹੀਂ ਮਿਲਣੀ ਫਿਰ ਔਖੇ ਸੌਖਿਆਂ ਨੇ ਕੁਛ ਨਾ ਕੁਛ ਤਾਂ ਕਰਨਾ ਹੀ ਆ।
ਹੂੰ
ਜਦੋਂ ਸਰੀਰ ਹੀ ਨਹੀਂ ਚੱਲਣਾ ਉਹਨਾਂ ਦਾ, ਫਿਰ ਉਹ ਨਸ਼ਾ ਕਰਨ ਜਾਂਦੇ ਆ, ਨਸ਼ਾ ਲੈਣ ਜਾਂਦੇ ਆ।
ਹੂੰ ਹੂੰ
ਫਿਰ ਮਤਲਬ ਜੇ ਗੋਲੀ ਨਾ ਮਿਲੇ ਤਾਂ ਫਿਰ ਉਹ ਨਸ਼ੇ 'ਤੇ, ਅਤੇ ਜੇ ਨਸ਼ਾ ਨਾ ਕਰਨ ਤਾਂ ਗੋਲੀ 'ਤੇ। ਇੱਕ ਚੀਜ਼ ਉਹਨਾਂ ਨੂੰ ਚਾਹੀਦੀ ਚਾਹੀਦੀ ਆ, ਜਾਂ ਤਾਂ ਨਸ਼ਾ ਕਰ ਲੈਣ ਜਾਂ ਗੋਲੀ ਖਾ ਲੈਣ।
ਹੂੰ ਹੂੰ ਹੂੰ
ਨਸ਼ਾ ਕਰਨਗੇ ਤਾਂ ਫਿਰ ਉੱਦਾਂ ਪੈਸੇ ਦੀ ਬਰਬਾਦੀ ਆ, ਜੇ ਗੋਲੀ ਖਾਣਗੇ ਸਰੀਰ ਦੀ ਬਰਬਾਦੀ ਆ।
ਹੂੰ
ਮੇਰੇ ਹਿਸਾਬ ਨਾਲ ਤਾਂ ਇਹ ਆ ਵੀ ਜੇ ਸਰੀਰ ਦਾ ਮਤਲਬ ਕੁਛ ਬਣਾਉਣਾ ਚਾਹੁੰਦੇ ਤਾਂ ਸਰਕਾਰ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਆਪਾਂ ਵੈਸੇ ਅੱਜ ਕੱਲ੍ਹ ਜੇ ਕੋਈ ਦੇਖੇ ਤਾਂ ਇੰਟਰਨੈਟ ਦਾ ਜ਼ਮਾਨਾ, ਇੰਟਰਨੈਟ 'ਤੇ ਸਰਚ ਕਰੋ ਗੋਲੀ ਦੇ ਕਿੰਨੇ ਸਾਈਡ ਇਫੈਕਟ ਆ ਇਹਦੇ, ਬਹੁਤ ਜ਼ਿਆਦਾ ਸਾਈਡ ਇਫੈਕਟ ਹੈ ਇਸ ਦਵਾਈ ਦੇ।
ਹੂੰ ਹੂੰ
ਕਿੰਨਾ ਬੰਦਿਆਂ ਨੂੰ ਇੱਕ ਹਿਸਾਬ ਦਾ ਨਾ ਮਰਦ ਬਣਾ ਰਹੀ, ਨਪੁੰਸਕ ਬਣਾ ਰਹੀ ਹੈ ਇਹ ਦਵਾਈ।
ਹੂੰ
ਇਹਦਾ ਕੋਈ ਫਾਇਦਾ ਤਾਂ ਹੈ ਨਹੀਂਗਾ ਵੀ ਜੇ ਆਪਾਂ ਕਹੀਏ ਵੀ ਇਹ ਸਰੀਰ ਵਾਸਤੇ ਟੌਨਿਕ ਆ ਨਾ, ਵੀ ਐਨਰਜੀ ਟੌਨਿਕ ਆ ਇਹ, ਚਲੋ ਕੋਈ ਨਹੀਂ, ਇਹਦਾ ਨੁਕਸਾਨ ਕੋਈ ਨਹੀਂਗਾ ਜੇ ਖਾ ਵੀ ਰਹੇ ਆ ਤਾਂ।
ਹੂੰ ਹੂੰ
ਸਰਕਾਰਾਂ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਆ।
ਬਿਲਕੁਲ। ਸਰੀਰ ਮੁੰਡਿਆਂ ਦੇ ਹੈ ਨਾ ਖੱਸੀ ਹੋ ਗਏ, ਉਹਨਾਂ ਦਾ ਵਿਆਹੁਤਾ ਜੀਵਨ ਜਿਹੜਾ ਆ ਉਹ ਵੀ ਖਰਾਬ ਹੋ ਰਿਹਾ। ਕਾਫੀ ਮੁੰਡੇ ਇੱਥੇ ਆਉਂਦੇ ਨੇ, ਆਪ ਦਾ ਦਰਦ ਤੁਹਾਨੂੰ ਦੱਸਦੇ ਹੋਣਗੇ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਵੀ ਜਾਣੀ ਕਿ ਇਹ ਤਾਂ ਦਵਾਈ ਖਾਣੀ ਪੈਂਦੀ ਆ ਉਹਨਾਂ ਨੂੰ। ਫਿਰ ਜਦੋਂ ਆਪਣੇ ਬੱਚੇ ਵਾਸਤੇ ਟਰਾਈ ਕਰਦੇ ਆ, ਨਹੀਂ ਕੁਛ ਗੱਲ ਬਣਦੀ, ਫਿਰ ਹੋਰ ਦਵਾਈਆਂ ਵੀ ਨਾਲ ਲੈਂਦੇ ਆ।
ਹੂੰ
ਇਸ ਦਵਾਈ ਦੇ ਚੱਲਦੇ ਡਾਕਟਰ ਫਿਰ ਉਹਨਾਂ ਨੂੰ ਇਹੀ ਸਲਾਹ ਦਿੰਦੇ ਆ ਵੀ ਜ਼ਿਆਦਾ ਇਹ ਦਵਾਈ ਬੰਦ ਕਰੋ। ਇਹ ਦਵਾਈ ਬੰਦ ਨਹੀਂ ਹੁੰਦੀ ਹੈਗੀ, ਮਜਬੂਰੀ 'ਚ ਖਾਂਦੇ ਆ, ਜਾਂ ਫਿਰ ਉਹ ਘਰ ਦੇ ਚੋਰੀ ਖਾਂਦੇ ਆ, ਜਾਂ ਫਿਰ ਕੋਈ ਨਸ਼ਾ ਕਰਨ ਦੀ ਕੋਸ਼ਿਸ਼ ਕਰ।
ਨਸ਼ਾ ਖਾਂਦੇ ਆ, ਬਿਲਕੁਲ। ਵੀਰੇ, ਕੀ ਕਹਿਣਾ ਚਾਹੁੰਦੇ ਹੋ? ਦੁੱਖ ਹੈਗਾ ਵੀ ਰੋਜ਼ ਸਵੇਰੇ ਉੱਠ ਕੇ ਇੱਥੇ ਆਉਣਾ ਪੈਂਦਾ ਹੈ?
ਦੁੱਖ ਤਾਂ ਪਈ ਹੈਗਾ ਜੀ। ਦੇਖੋ ਹੁਣ ਇਸ ਟਾਈਮ ਨੌ ਵਜੇ ਤੋਂ ਲੈ ਕੇ ਕੰਮ ਦੇ ਵਿੱਚ ਜਾਣਾ ਪੈਂਦਾ ਜੀ, ਜੇ ਨਾ ਜਾਈਏ ਅਗਲੇ ਫਿਰ ਅਗਲੇ ਵੀ ਬੋਲਦੇ ਸਾਨੂੰ ਜੀ।
ਹੂੰ ਹੂੰ
ਹੁਣ ਇੱਥੇ ਅੱਠ ਸਾਢੇ ਅੱਠ ਵਜੇ ਤੋਂ ਪਹਿਲਾਂ ਹੀ ਸੱਤ ਵਜੇ ਆਣ ਕੇ ਖੜੇ ਹੁੰਦੇ ਆ ਲੋਕ, ਫਿਰ ਹੋਰ ਇੱਥੇ ਸੈਕਸ ਤੇ ਵੀ ਪ੍ਰੋਬਲਮ ਪਈ ਪੈਂਦੀ ਬਹੁਤ ਜ਼ਿਆਦਾ।
ਹੂੰ ਹੂੰ ਅਜੇ ਤੁਹਾਡੀ ਉਮਰ, ਮਤਲਬ ਵਿਆਹ ਹੋ ਗਿਆ ਤੁਹਾਡਾ?
ਹਾਂਜੀ। ਨਹੀਂ ਪਈ ਹਜੇ ਮੈਂ।
ਪਰ ਵਿਆਹ ਤੋਂ ਪਹਿਲਾਂ ਕਿਉਂਕਿ ਤੁਸੀਂ ਨਸ਼ਾ ਕਰ ਰਹੇ ਸੀ, ਹੁਣ ਗੋਲੀ ਕਰਕੇ ਸੈਕਸ ਦੀ ਬਹੁਤ ਪ੍ਰੋਬਲਮ ਆ ਰਹੀ।
ਬਹੁਤ ਜ਼ਿਆਦਾ ਭਾਈ ਪ੍ਰੋਬਲਮ ਆਉਂਦੀ ਆ। ਦੇਖੋ ਫਿਰ ਇੱਥੋਂ ਲੈ ਕੇ ਜਾਣੇ ਪੈਂਦੀ, ਨਾ ਲਵਾਂਗੇ ਤਾਂ ਉੱਦਾਂ ਮਜਬੂਰੀ, ਫਿਰ ਕੰਮ ਕਾਰ ਨਹੀਂ ਪਈ ਹੁੰਦੇ ਹੈਗੇ ਆਪਣੇ।
ਹੂੰ ਪੁਰਾਣੇ ਦਿਨ ਚੇਤੇ ਆਉਂਦੇ, ਕਿਹੋ ਜਿਹੇ ਸੀਗੇ?
ਹਾਂਜੀ। ਬਹੁਤ ਭਾਈ ਆਉਂਦੇ ਆ, ਚੇਤੇ ਤਾਂ ਆਉਂਦੇ ਹੈਗੇ ਆ। ਹੁਣ ਇਹੀ ਚੇਤੇ ਕਰਦੇ ਆ ਕਿ ਪੁਰਾਣੇ ਦਿਨ ਹੁੰਦੇ ਸੀ, ਕੋਈ ਟੈਨਸ਼ਨ ਨਹੀਂ ਹੁੰਦੀ, ਨਾ ਕੋਈ ਇੱਦਾਂ ਦਵਾਈ ਦੀ ਕੋਈ ਕਦੀ ਇੱਥੇ ਕਦੀ ਸੋਚਿਆ ਨਹੀਂ ਭਾਈ ਹੁੰਦਾ ਜੀ ਕਦੀ ਇੱਥੇ ਤੱਕ ਅਸੀਂ ਪਹੁੰਚੇ ਜਾਵਾਂਗੇ ਜੀ।
ਹੂੰ
ਇਹ ਬਸ ਪੰਜ ਛੇ ਸਾਲ ਤੱਕ ਹੀ ਬਸ ਇੱਥੇ ਇੱਧਰ ਪਹੁੰਚ ਗਈ ਗੱਲ ਇੱਥੇ ਤੱਕ। ਹਾਂਜੀ।
ਪੁਰਾਣੇ ਦਿਨਾਂ ਜਦੋਂ ਨਸ਼ੇ ਬਾਰੇ ਗੱਲ ਹੁੰਦੀ ਸੀ ਉਦੋਂ ਡਰ ਲੱਗਦਾ ਸੀ ਨਾ, ਕਿਉਂਕਿ ਆਪਾਂ ਇੱਧਰ ਇੱਧਰਲੇ ਪਾਸੇ ਹੈ ਹੀ ਨਹੀਂ ਸੀ।
ਹਾਂਜੀ, ਡਰ ਲੱਗਦਾ ਸੀ ਭਾਈ, ਇਹ ਦੇਖ ਕੇ ਕਿਸੇ ਨੂੰ ਦੇਖ ਲੈਂਦੇ ਜੀ, ਉਦੋਂ ਡਰ ਲੱਗਦਾ ਹੁੰਦਾ ਸੀ ਜ਼ਿਆਦਾ ਜੀ।
ਹੂੰ
ਇਸ ਟਾਈਮ ਦੇਖੋ ਲਗੋ ਲੱਗੀ ਲੱਗੀ ਜਾਂਦੇ ਮਗਰ, ਕੋਈ ਆਹ ਖਾਂਦਾ ਹੈ, ਇਹਨੂੰ ਦੇਖ ਕੇ ਖਾ ਲੈਂਦੇ, ਇੱਦਾਂ ਨਾਲੋਂ ਨਾਲ ਲੱਗੇ ਰਹਿੰਦੇ ਆ ਜੀ।
ਫਿਕਰ ਹੁੰਦੀ, ਲਗਭਗ ਆਪਣਾ ਅੱਧੇ ਤੋਂ ਜ਼ਿਆਦਾ ਸ਼ਹਿਰ ਇਸੇ ਕੰਮ ਨੂੰ ਹੋਇਆ, ਆਹ ਲਾਈਨਾਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ।
ਬਹੁਤ ਜ਼ਿਆਦਾ ਭਾਈ। ਉਹ ਗਾਂਹ ਜਦੋਂ ਮੈਰਿਜ ਵੀ ਕਰਾਵਾਂਗੇ, ਆਉਣ ਵਾਲੀ ਸੰਤਾਨ ਦੀ ਫਿਕਰ ਹੁੰਦੀ ਆ ਵੀ ਹਜੇ ਤਾਂ ਸਾਡੀ ਉਮਰ ਚੱਲ ਛੋਟੀ ਆ ਤੇ ਗਾਂਹ ਤੋਂ ਗਾਂਹ ਉਮਰ ਵਧਣੀ ਆ, ਵੀ ਕੀ ਹਾਲ ਇਹਦਾ ਹੋਊਗਾ, ਕੀ ਨਹੀਂ ਨਿਕਲੂਗਾ। ਇਸ ਬਾਰੇ ਸਹੀ ਮੈਂ ਸਰਕਾਰ ਨੂੰ ਸੋਚਣਾ ਚਾਹੀਦਾ ਜੀ।
ਸਾਰਾ ਦਿਨ ਕਈ ਵਾਰੀ ਮਨ 'ਚ ਚੱਲਦਾ ਹੁੰਦਾ ਵੀ ਬਾਈ ਨਸ਼ਾ ਛੱਡੀਏ।
ਹਾਂਜੀ ਹਾਂਜੀ, ਜ਼ਰੂਰ ਚੱਲਦਾ ਜੀ। ਘਰ ਦੇ ਬੋਲਦੇ ਆ, ਜਿਹੜੇ ਵੱਡੇ ਨਾਲ ਦੇ ਆ ਉਹ ਵੀ ਬੋਲਦੇ ਵੀ ਤੁਸੀਂ ਕਿਹੜੇ ਕੰਮੀ ਪਏ ਹੋਏ ਆ, ਅਸੀਂ ਕਦੀ ਇੱਦਾਂ ਸੋਚਿਆ ਨਹੀਂ।
ਹੂੰ
ਉਹ ਸਾਨੂੰ ਆਪਣੇ ਲਾਈਫ ਦੇ ਬਾਰੇ ਦੱਸਦੇ ਆ, ਉਹ ਆ ਖਾਸ ਕਰਕੇ ਇਹੀ ਦੱਸਦੇ ਵੀ ਕਦੀ ਅੱਜ ਤੱਕ ਅਸੀਂ ਕਦੀ ਚੀਜ਼ਾਂ ਸੋਚੀਆਂ ਹੀ ਨਹੀਂ ਸੀਗੀਆਂ ਜਿਹੜੀਆਂ ਇਹ ਤੁਹਾਡੇ ਟਾਈਮਿੰਗ ਦੇ ਵਿੱਚ ਆ ਰਹੀਆਂ ਆ।
ਹੂੰ ਹੂੰ ਪਹਿਲਾਂ ਆਪਣੀਆਂ ਬੜੀਆਂ ਖੁਰਾਕਾਂ ਹੁੰਦੀਆਂ ਸੀ ਨਾ, ਦੇਸੀ ਘੇ, ਲੱਸੀ, ਵਧੀਆ ਖੁਰਾਕਾਂ ਖਾਣੀਆਂ, ਸਰੀਰ ਐਨ ਘੈਂਟ ਰਹਿਣਾ ਹੈਗਾ।
ਹਾਂਜੀ।
ਹੁਣ ਉਹ ਖੁਰਾਕਾਂ ਪਚਦੀਆਂ ਵੀ ਨਹੀਂ।
ਨਹੀਂ ਪਚਦੀਆਂ ਭਾਜੀ, ਅੰਦਰ ਕੋਈ ਚੀਜ਼ ਹੋਊਗੀ ਪਚਾਉਣ ਵਾਲੀ ਤੇ ਤਾਂ ਫੇਰ ਹੀ ਪਚੂਗੀ ਜੀ, ਉਹਨਾਂ ਚਿਰ ਨਹੀਂ ਤਾਂ ਕੋਈ ਪਚਦਾ ਨਹੀਂ ਹੈਗਾ। ਉਲਟ ਨ- ਜਿੰਨਾ ਖਾਵਾਂਗੇ ਇਹਨੂੰ ਗੋਲੀ ਨੂੰ, ਇੱਕ ਤਾਂ ਸਰੀਰ ਸੁਕਾਉਂਦੀ ਹੈ ਜੀ, ਹੋਰ ਉਲਟ ਸੈਕਸ ਤੇ ਪ੍ਰੋਬਲਮ ਕਰਦੀ ਹੈ ਜੀ ਬਹੁਤ ਜ਼ਿਆਦਾ।
ਹੂੰ ਹੂੰ ਮਤਲਬ ਤੁਸੀਂ ਚਾਹੁੰਦੇ ਹੋ ਵੀ ਨਸ਼ਾ ਛੱਡ ਦਈਏ, ਵੀ ਆਹ ਜਿਹੜੀ ਜੀਭ ਦੀ ਗੋਲੀ ਹੈ ਇਹ ਤੋਂ ਵੀ ਛੁਟਕਾਰਾ ਮਿਲ ਜੇ?
ਹਾਂਜੀ ਹਾਂਜੀ, ਅਸੀਂ ਜ਼ਰੂਰ ਚਾਹੁੰਦੇ ਹਾਂ ਜੀ। ਦੇਖੋ ਜੇ ਸਰਕਾਰ ਸਾਡੀ ਨਾਲ ਮਦਦ ਕਰੂਗੀ ਤਾਂ ਅਸੀਂ ਜ਼ਰੂਰ ਛੱਡਾਂਗੇ ਜੀ।
ਬਿਲਕੁਲ, ਜ਼ਰੂਰ ਛੱਡਾਂਗੇ। ਸੋ ਕੈਬਨਿਟ ਮਿਨਿਸਟਰ ਸਾਹਿਬ, ਤੁਹਾਡੇ ਹਲਕੇ ਦੇ ਲੋਕ ਚਾਹੁੰਦੇ ਨੇ ਵੀ ਨਸ਼ਾ ਛੱਡਣਾ, ਇਹਨਾਂ ਦੀ ਮਦਦ ਕਰੋ, ਇਹਨਾਂ ਤੇ ਪਰਚੇ ਨਾ ਦਰਜ ਕਰੋ ਇਹਨਾਂ ਦੀ। ਹਾਲਾਂਕਿ ਲਾਗੇ ਤੁਹਾਡਾ ਪੁਲਿਸ ਸਟੇਸ਼ਨ ਆ, ਤੁਸੀਂ ਵੱਡੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਫੜਨ ਦੀ ਬਜਾਏ ਜਿਹਨਾਂ ਦੇ ਕੋਲ ਇੱਕ ਅੱਧਾ ਕੈਪਸੂਲ ਨਿਕਲਦਾ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਤੁੰਨ ਦਿੰਦੇ ਹੋ, ਜਦ ਕਿ ਇਹ ਮੁੰਡੇ ਦਿਲੋਂ ਚਾਹੁੰਦੇ ਨੇ ਕਿ ਨਸ਼ਾ ਛੱਡੀਏ। ਬਾਈ, ਚਾਹੁੰਦੇ ਹੋ ਤੁਸੀਂ ਵੀ ਨਸ਼ਾ ਛੱਡੀਏ, ਵੀ ਕਿਸੇ ਤਰੀਕੇ ਮਦਦ?
ਅਸੀਂ ਨਾ ਛੱਡਣਾ ਚਾਹੁੰਦੇ ਆ ਵੀ ਨਾ ਸਾਡਾ ਛੁੱਟ ਜਾਵੇ, ਪਰ ਇਹ ਨਾ ਨਹੀਂ ਛੁੱਟ ਰਿਹਾ। ਅਸੀਂ ਆਪਣੇ ਬਹੁਤ ਬੱਝੇ ਹੋਏ ਆ।
ਬਹੁਤ ਬੱਝੇ ਹੋਏ ਆ। ਵੀਰੇ, ਕੀ ਕਹਿਣਾ ਚਾਹੁੰਦੇ ਹੋ? ਕੱਦ ਤੁਹਾਡਾ ਇੰਨਾ ਸੋਹਣਾ ਹੈਗਾ, ਸਰੀਰ ਵੀ ਕਿਸੇ ਟਾਈਮ ਬਹੁਤ ਤਗੜਾ ਸੀਗਾ ਹਨਾ, ਅੱਜ ਉਹ ਸਾਰਾ ਸਰੀਰ ਵੀ ਖਰਾਬ ਹੋ ਰਿਹਾ।
ਹੋ ਗਿਆ, ਨਸ਼ੇ ਨਾਲ ਖਰਾਬ ਹੋ ਗਿਆ ਜੀ, ਮਿੱਟੀ ਹੋ ਗਿਆ ਸਰੀਰ ਜੀ। ਹਾਂਜੀ।
ਕੋਈ ਗੇਮ ਖੇਡਦੇ ਹੁੰਦੇ ਸੀ, ਕਬੱਡੀ ਵਗੈਰਾ ਖੇਡਦੇ ਸੀ ਤੁਸੀਂ?
ਨਹੀਂ ਭਾਜੀ, ਕਬੱਡੀ ਕੋਈ ਨਹੀਂ। ਨਹੀਂ।
ਉਹ ਨਹੀਂ ਕੰਮ ਕਰੀਦਾ ਸੀ ਜੀ, ਦਿਹਾੜੀ ਕਰੀਦੀ।
ਹੂੰ
ਇੱਥੇ ਬਾਬਿਆਂ ਦੇ ਸਟੋਰ 'ਚ ਕੰਮ ਕਰਦੇ ਹਾਂ, ਇੱਥੇ ਦਵਾਈ ਲੈ ਕੇ ਜਾਂਦੇ, ਲੇਟ ਹੋ ਜਾਂਦੇ ਜੀ ਕੰਮ ਤੋਂ।
ਹੂੰ
ਇਹ ਵੀ ਗੋਲੀ ਪੱਕੀ ਲੱਗ ਗਈ, ਇਹ ਵੀ ਨਹੀਂ ਛੁੱਟਣ ਦੀ ਜੀ। ਹਾਂਜੀ
ਮਤਲਬ ਇਸ ਤੋਂ ਪਹਿਲਾਂ ਤੁਸੀਂ ਚਿੱਟਾ ਵਗੈਰਾ ਲਾਉਂਦੇ ਸੀਗੇ, ਉਹ ਛੱਡਣ ਵਾਸਤੇ ਗੋਲੀ ਲਾਉਣੀ ਸ਼ੁਰੂ ਕੀਤੀ ਤੇ ਹੁਣ ਇਹ ਪੱਕੀ ਲੱਗ ਗਈ।
ਹਾਂਜੀ, ਇਹ ਲੱਗੀ ਪੱਕੀ ਜੀ, ਇਹ ਨਹੀਂ ਛੁੱਟਣ ਦੀ ਹੁਣ ਜੀ ਗੋਲੀ।
ਸਾਰਾ ਦਿਨ ਮਨ 'ਚ ਬੜੇ ਵਿਚਾਰ ਚੱਲਦੇ ਹੋਣੇ ਨਾ ਵੀ ਛੱਡੀਏ, ਕੁਛ ਕਰੀਏ।
ਹਾਂਜੀ ਹਾਂਜੀ, ਘਰ ਦੇ ਵੀ ਜੀ ਮਨ ਤਾਂ ਕਰਦਾ ਜੀ ਛੱਡ ਦਈਏ, ਪਰ ਨਹੀਂ ਛੱਡ ਹੁੰਦੀ ਜੀ ਗੋਲੀ।
ਕੀ ਸੋਚਦਾ, ਕੀ ਮਨ ਕੀ ਸੋਚਦਾ ਹੁੰਦਾ ਜਦੋਂ ਘਰ ਦੇ ਵੀ ਕਹਿੰਦੇ?
ਗੋਲੀ ਛੱਡਣ ਨੂੰ ਦਿਲ ਹੀ ਨਹੀਂ ਕਰਦਾ ਜੀ।
ਕੋਸ਼ਿਸ਼ ਕੀਤੀ ਤੁਸੀਂ ਕਦੀ ਛੱਡਣ ਦੀ?
ਛੱਡਣ ਦੀ ਬੋਰੀ ਬਥੇਰੀ ਵਾਰੀ ਕੀਤੀ ਜੀ, ਚਾਰ ਪੰਜ ਵਾਰੀ, ਨਹੀਂ ਛੱਡ ਹੁੰਦੀ ਜੀ ਗੋਲੀ, ਤੋੜ ਪੈਂਦੀ ਹੈ ਜੀ ਸਰੀਰ ਨੂੰ।
ਹੂੰ ਕੀ ਪ੍ਰੋਬਲਮ ਕੀ ਹੁੰਦੀ ਹੈ? ਹੂੰ
ਨਸ਼ਾ ਇਹ ਸਵੇਰੇ ਉੱਠ ਹੀ ਨਹੀਂ ਹੁੰਦੇ ਜਿੰਨ ਚਿਰ ਗੋਲੀ ਨਾ ਖਾਈਏ ਜੀ।
ਹੂੰ
ਹਾਂਜੀ, ਬਹੁਤ ਔਖਾ ਹੋ ਜਾਂਦਾ ਜੀ ਸਰੀਰ ਦਾ।
ਬਿਲਕੁਲ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੁਹਾਨੂੰ ਦੇਖ?
ਸਰਕਾਰ ਅਸੀਂ ਤਾਂ ਕਹਾਂਗੇ ਜੀ ਨਸ਼ਾ ਛੁਡਾਓ, ਛੁਡਾਉਣਾ ਚਾਹੀਦਾ ਜੀ ਨਸ਼ਾ। ਹਾਂਜੀ।
ਮੈਂ ਤੁਹਾਨੂੰ ਲੱਗਦਾ ਕਿ ਤੁਸੀਂ ਇੱਕ ਦਲਦਲ 'ਚ ਫਸ ਗਏ ਹੋ, ਸਰਕਾਰ ਤੁਹਾਨੂੰ ਉਸ ਦਲਦਲ 'ਚੋਂ ਕੱਢੇ, ਤੁਸੀਂ ਤਿਆਰ ਹੋ ਨਿਕਲਣ ਵਾਸਤੇ?
ਹਾਂਜੀ, ਤਿਆਰ ਹਾਂ ਜੀ।
ਸੋ ਸਾਡੇ ਮੁੰਡਿਆਂ ਲਈ ਦੇਖੋ ਦਿਲੋਂ ਚਾਹੁੰਦੇ ਨੇ, ਪਰ ਪਤਾ ਨਹੀਂ ਸਾਡੀਆਂ ਨੀਤੀਆਂ ਕਿਹੋ ਜਿਹੀਆਂ ਸਰਕਾਰ ਦੀਆਂ, ਸਰਕਾਰਾਂ ਚਾਹੁੰਦੀਆਂ ਕਿ ਨਹੀਂ ਕਿ ਮੁੰਡੇ। ਵੀਰੇ, ਕੋਸ਼ਿਸ਼ ਕੀਤੀ ਤੁਸੀਂ ਕਦੀ ਨਸ਼ਾ ਛੱਡਣ ਦੀ?
ਨਸ਼ਾ ਛੱਡਣ ਦੀ ਕੋਸ਼ਿਸ਼ ਕਰਦੇ, ਮਤਲਬ ਜੇ ਇਹ ਦਵਾਈ ਮੇਰੇ ਹਿਸਾਬ ਨਾਲ ਨਾ ਮਿਲਦੀ ਹੋਵੇ ਨਾ, ਤੇ ਹਰ ਇੱਕ ਬੰਦਾ ਨਸ਼ਾ ਛੱਡਣ ਦੀ ਕੋਸ਼ਿਸ਼ ਕਰੇ, ਕਿਉਂਕਿ ਦਵਾਈ ਮਿਲ ਰਹੀ ਆ, ਉਹਨੂੰ ਪਤਾ ਇੱਕ ਮੈਂ ਜੇ ਨਸ਼ੇ ਤੋਂ ਤੰਗ ਹੋਊਂਗਾ ਤਾਂ ਜਾ ਕੇ ਦਵਾਈ ਖਾ ਲੂੰਗਾ। ਇਹ ਦਵਾਈ ਇੱਥੇ ਮਿਲ ਰਹੀ ਆ, ਇਸ ਕਰਕੇ ਦਵਾਈ ਵਾਲੇ ਪਾਸੇ ਨੂੰ ਹੋ ਜਾਂਦੇ ਆ।
ਹੂੰ ਹੂੰ
ਪਰ ਇਹ ਚਿੱਟੇ ਤੋਂ ਵੀ ਵੱਡਾ ਜਿਹੜਾ ਰੋਗ ਲੱਗਾ ਹੋਇਆ ਆ, ਕਿਉਂਕਿ ਉਹ ਤਾਂ ਜੇ ਬੰਦੇ ਦੀ ਜੇਬ 'ਚ ਪੈਸੇ ਨਹੀਂ ਹੈਗੇ, ਉਹ ਤਾਂ ਬੰਦਾ ਪੈਸੇ ਨਹੀਂ ਹੋਣ ਦੇ ਨਾ ਹੋਣ ਦੇ ਨਾਲ ਚਲੋ ਘਰੇ ਟਿਕ ਕੇ ਬਹਿ ਜਾਊਗਾ, ਹੈ ਨਾ, ਕੋਈ ਸਬਰ ਕਰ ਲੂਗਾ।
ਹੂੰ
ਪਰ ਅਗਲੇ ਨੂੰ ਦਵਾਈ ਮਿਲ ਰਹੀ ਆ, ਅਗਲੇ ਨੇ ਸਬਰ ਕਿੱਥੋਂ ਕਰਨਾ?
ਮਤਲਬ ਹੈਗਾ ਹੈਗਾ ਇਹ ਵੀ ਨਸ਼ਾ ਆ, ਪਰ ਇਹਨੂੰ ਨਾ ਦਵਾਈ ਦਾ ਦੇਤਾ।
ਨਾ ਦਵਾਈ ਦਾ ਦੇਤਾ। ਤੁਸੀਂ ਇਹਦਾ ਮਤਲਬ ਸਰਚ ਕਰਕੇ ਦੇਖੋ, ਸਾਰੇ ਤਾਂ ਇੱਥੇ ਪੜ੍ਹੇ ਲਿਖੇ ਨਹੀਂ ਹੈਗੇ ਜਿਹੜੇ ਇਹ ਚੀਜ਼ਾਂ ਨੂੰ ਖਾਂਦੇ, ਦਵਾਈ ਖਾਂਦੇ ਆ। ਸਾਰਿਆਂ ਨੂੰ ਤਾਂ ਚਲੋ ਨਹੀਂ, ਉਹਨਾਂ ਨੂੰ ਤਾਂ ਸਿਰਫ ਆਪਣੇ ਸਰੀਰ ਦਾ ਕਹਿ ਲਓ ਵੀ ਜਿਹੜੀ ਤੋੜ ਆ ਉਹਨੂੰ ਸ਼ਾਂਤ ਕਰਨ ਵਾਸਤੇ, ਸਵੇਰੇ ਉੱਠਣ ਦਾ, ਕੰਮ 'ਤੇ ਜਾਣ ਦਾ ਕਰਕੇ ਇੱਕ ਉਹਨਾਂ ਨੂੰ ਇਹ ਮਿਲਿਆ ਹੋਇਆ ਦਵਾਈ ਦਾ ਨਾਮ ਮਿਲਿਆ ਹੋਇਆ ਕਿ ਦਵਾਈ ਖਾਂਦੇ ਆ।
ਹੂੰ
ਪਰ ਉਹਨਾਂ ਨੂੰ ਇਹਦੇ ਪਿੱਛੇ ਇਹਦਾ ਨੁਕਸਾਨ ਜੋ ਆ, ਇਹਦੀ ਜੋ ਬਰਬਾਦੀ ਆ, ਉਹ ਹਰ ਇੱਕ ਬੰਦਾ ਨਹੀਂ ਜਾਣਦਾ।
ਫਿਰ ਤੁਹਾਨੂੰ ਲੱਗਦਾ ਨਸ਼ਾ ਨਹੀਂ ਮਿਲਦਾ ਤੇ ਫਿਰ ਇਸੇ ਕਰਕੇ ਕ੍ਰਾਈਮ ਵੀ ਹੁੰਦਾ ਹੈ?
ਬਿਲਕੁਲ ਹੁੰਦਾ ਆ, ਲੁੱਟਾਂ ਖੋਹਾਂ ਹੁੰਦੀਆਂ ਆ, ਚੈਨੀਆਂ ਖੋਹਦੇ ਆ ਇੱਥੇ ਬਾਲੀਆਂ।
ਆਪਣੇ ਕਰਤਾਰਪੁਰ ਦਾ ਕੀ ਮਾਹੌਲ?
ਕਰਤਾਰ ਤੇ ਕਰਤਾਰਪੁਰ 'ਚ ਤਾਂ ਬਹੁਤ ਜ਼ਿਆਦਾ ਭਾਈ ਚੋਰੀਆਂ ਹੋ ਰਹੀਆਂ ਆ। ਕਰਦੇ ਜਿੱਦਾਂ ਮਤਲਬ ਕਿ ਮੁੰਡੇ ਉਹੀ ਆ ਜਿਹੜੇ ਨਸ਼ੇ ਪੱਤੇ ਕਰਦੇ ਆ, ਠੀਕ ਹੈ ਜੀ।
ਹੂੰ ਜਿਹੜੇ ਨੂੰ ਇੱਥੋਂ ਗੋਲੀ ਨਹੀਂ ਮਿਲੀ, ਉਹਨੇ ਮੁੜ ਕੇ ਗੋਲੀ ਦਾ ਜੁਗਾੜ ਕਰਨ ਵਾਸਤੇ ਚੈਨਾ ਖੋਹਣੀਆਂ ਉਰੇ।
ਚੈਨਾ ਖੋਹਣੀਆਂ ਮੋਟਰਸਾਈਕਲ ਇੱਥੇ ਆਪਣੇ ਅੱਡੇ ਤੇ ਕਈ ਵਾਰੀ ਭਾਈ ਹਾਦਸੇ ਹੋ ਜਾਂਦੇ, ਸਿਖਰ ਦੁਪਹਿਰ ਨੂੰ ਹੋ ਜਾਂਦੇ।
ਹੂੰ
ਸਾਡੇ ਘਰਦਿਆਂ ਨਾਲ ਹਾਦਸੇ ਹੋ ਚੁੱਕੇ, ਬਾਈਕ ਤੇ ਜਿੱਦਾਂ ਜਾਂਦੇ ਜਾਂਦੇ ਮੁੰਡੇ ਮੋਟਰਸਾਈਕਲ ਤੇ ਖੋਹ ਕੇ ਲੈ ਜਾਂਦੇ ਫੋਨ। ਹਾਂਜੀ।
ਬਿਲਕੁਲ, ਆਹ ਬੜੀ ਵੱਡੀ। ਵੀਰੇ, ਤੁਸੀਂ ਜਿਵੇਂ ਸਾਰਾ ਨਾਲ ਗੱਲ ਕਰਦੇ ਹੋ, ਮਨ ਕਦੀ ਕੀਤਾ ਵੀ ਯਾਰ ਛੱਡੀਏ ਇਸ ਲਾਹਨਤ ਨੂੰ, ਸਰੀਰ ਚੋਂ ਕੱਢੀਏ?
ਬਿਲਕੁਲ ਬਿਲਕੁਲ ਭਾਜੀ, ਬਹੁਤ ਬ- ਬੜੀ ਕੋਸ਼ਿਸ਼ ਕੀਤੀ ਆ ਕਈ ਵਾਰੀ ਤਾਂ ਮੈਂ, ਤੁਸੀਂ ਯਕੀਨ ਨਹੀਂ ਕਰਨਾ, ਕਸਮ ਵਾਲੀ ਗੱਲ, ਇੱਥੋਂ ਮੈਂ ਇੱਕ ਵਾਰ ਦਵਾਈ ਲੈਣ ਆਇਆ, ਮੈਂ ਦਵਾਈ ਉੱਥੇ ਛੱਡ ਕੇ ਚੱਲ ਗਿਆ। ਮੈਂ ਕਿਹਾ ਅੱਜ ਛੱਡ ਕੇ ਤਾਂ ਦੇਖੀਏ ਇਹਨੂੰ ਪ੍ਰੋਬਲਮ ਕੀ ਪੈਂਦੀ, ਥੋੜ੍ਹੀ ਬਹੁਤੀ ਤਾਂ ਪੈਂਦੀ ਆ, ਪਰ ਕਿੰਨੀ ਕੁ ਪੈਂਦੀ ਆ। ਬਿਲਕੁਲ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ, ਨਹੀਂ ਬੰਦਾ ਝੱਲ ਸਕਦਾ, ਹਾਰ ਕੇ ਗੋਲੀ ਖਾਣੀ ਹੀ ਪੈਂਦੀ ਆ। ਜੇ ਗੋਲੀ ਨਾ ਖਾਵਾਂਗੇ ਤਾਂ ਫਿਰ ਉਹੀ ਗੱਲ, ਜਾਂ ਤਾਂ ਚਿੱਟਾ ਲਾਵਾਂਗੇ ਤਾਂ ਜਾਂ ਗੋਲੀ ਖਾਵਾਂਗੇ। ਜਿੱਦਣ ਹੁਣ ਸਾਨੂੰ ਮੰਨ ਮੰਨ ਕੇ ਚੱਲੋ ਗੋਲੀ ਨਾ ਮਿਲੀ, ਅੱਜ ਦਸ ਵਜੇ ਬੰਦ ਹੋ ਜਾਂਦਾ, ਮੈਨੂੰ ਨਹੀਂ ਪਤਾ ਸੀ ਅੱਜ ਸਰਕਾਰੀ ਛੁੱਟੀ ਆ, ਅੱਜ ਦਸ ਵਜੇ ਬੰਦ ਹੋ ਗਿਆ।
ਮੈਂ ਕੀ ਕਰਨਾ, ਗਿਆਰਾਂ ਵਜੇ ਆਇਆ, ਮੈਨੂੰ ਇੱਥੇ ਦਵਾਈ ਨਹੀਂ ਮਿਲੀ, ਮੈਂ ਕਿੱਧਰ ਨੂੰ ਜਾਊਂਗਾ? ਮੈਂ ਆਪਣਾ ਸਰੀਰ ਸੈੱਟ ਕਰਨ ਨੂੰ ਕੁਛ ਨਾ ਕੁਛ ਤਾਂ ਕਰੂੰਗਾ ਹੀ, ਫਿਰ ਨਸ਼ੇ ਦਾ ਸਹਾਰਾ ਲੈਣਾ ਪੈਂਦਾ।
ਹੂੰ
ਬਸ ਇਹ ਚੀਜ਼ ਆ। ਬਾਕੀ ਜਿਹੜੀ ਤੁਸੀਂ ਕਿਹਾ ਵੀ ਚੋਰੀਆਂ ਲੁੱਟਾਂ ਖੋਹਾਂ, ਉਹ ਤਾਂ ਤੁਸੀਂ ਪੁੱਛੋ ਹੀ ਨਾ ਸ਼ਹਿਰ ਦੇ ਵਿੱਚ ਕੀ ਹਾਲ ਆ। ਇੱਥੇ ਅਸੀਂ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ, ਬਾਈਕ ਬਾਹਰ ਖੜ੍ਹੀ ਕਰਕੇ ਆਇਆ, ਉਹਦਾ ਵੀ ਕੋਈ ਭਰੋਸਾ ਨਹੀਂ, ਬਾਹਰੋਂ ਕੋਈ ਲੈ ਜਾਵੇ, ਕੀ ਹੋ ਜਾਵੇ। ਇੱਥੇ ਕਾਫੀ ਮੋ ਮੋਟਰਸਾਈਕਲ ਸਕੂਟਰੀਆਂ ਚੋਰੀ ਹੋ ਚੁੱਕੀ।
ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਤੁਹਾਨੂੰ ਦੇਖ ਰਹੀ ਹੋਵੇ, ਚੋਣਾਂ ਹੈਗੀਆਂ ਨੇ, ਸਰਕਾਰ ਸਾਰਿਆਂ ਨੂੰ ਵਾਅਦੇ ਕਰ ਰਹੀ ਹੈ, ਤੁਹਾਡਾ ਵੀ ਮਸਲਾ ਇੱਕ ਵੱਡਾ, ਕੀ ਕੀ ਮੰਗ ਕੀ ਹੈ?
ਮੰਗ ਤਾਂ ਮੇਨ ਤੌਰ 'ਤੇ ਇਹੀ ਹੈ ਕਿ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਜਿੱਦਾਂ ਮਤਲਬ ਕੌਂਸਲਿੰਗ ਹੋਣੀ ਚਾਹੀਦੀ ਹੈ ਇਸ ਚੀਜ਼ ਦੀ ਵੀ, ਮਤਲਬ ਸਾਰਿਆਂ ਨੂੰ ਅਵੇਅਰ ਕਰਨਾ ਚਾਹੀਦਾ ਵੀ ਇਹ ਤੋਂ ਕਿੱਦਾਂ ਛੁਟਕਾਰਾ ਹੋ ਸਕਦਾ।
ਹੂੰ
ਸਰਕਾਰ ਨੂੰ ਵੀ ਕੁਛ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਸੌ ਦੇ ਸੌ ਹੀ, ਸੌ ਦੇ ਵਿੱਚੋਂ ਜੇ ਵੀਹ ਬੰਦੇ ਵੀ ਜੇ ਇਸ ਚੀਜ਼ ਨੂੰ ਛੱਡਦੇ ਆ ਨਾ, ਤਾਂ ਉਹਨਾਂ ਵੱਲ ਦੇਖ ਕੇ ਕੁਛ ਹੋਰ ਹੋਣਗੇ ਵੀ ਹਾਂ ਇਹਨਾਂ ਨੇ ਵੀ ਛੱਡੀ ਆ, ਕਿੱਦਾਂ ਛੱਡੀ, ਉਹਨਾਂ ਤੋਂ ਕੁਛ ਸਲਾਹ ਲੈਣਗੇ, ਪੁੱਛਣਗੇ, ਹੈ ਨਾ, ਕੁਛ ਕੁਛ ਤਾਕਤ ਦੇ।
ਮੁੰਡੇ ਦੱਸਦੇ ਜਦੋਂ ਵੀ ਵਿਆਹ ਹੋ ਗਿਆ, ਘਰ ਵਾਲੀ ਮੂਹਰੇ ਆ, ਸੁਹਾਗਰਾਤ ਦਾ ਸਮਾਂ ਆ, ਤਾਂ ਸੁਹਾਗਰਾਤ ਵੀ ਖਰਾਬ ਹੋਈ ਐ ਇਸ ਨਸ਼ੇ ਕਰਕੇ।
ਬਹੁਤ ਜ਼ਿਆਦਾ। ਕਈ ਤਾਂ ਵਿਚਾਰੇ, ਕਈ ਤਾਂ ਰਾਤਾਂ ਮਤਲਬ ਰਾਤ ਨੂੰ ਗਾਏ ਵੀ ਰਹੇ ਆ ਇਸ ਚੱਕਰ ਦੇ ਵਿੱਚ, ਜਦੋਂ ਨਸ਼ਾ ਨਹੀਂ ਮਿਲਣਾ, ਪਤਾ ਸਵੇਰ ਸਵੇਰੇ ਉੱਠਿਆ ਨਹੀਂ ਜਾਣਾ, ਜਾਂ ਸਵੇਰੇ ਉੱਠੇ ਆ ਤਾਂ ਸਾਰੇ ਭੇਦ ਖੁੱਲ੍ਹ ਜਾਣੇ, ਪਤਾ ਲੱਗ ਜਾਣਾ ਘਰੇ ਵੀ ਨਸ਼ਾ ਕਰਦੇ ਆ। ਨਸ਼ੇ ਤੋਂ ਚੋਰੀ ਜਿਹੜੇ ਮਤਲਬ ਨਸ਼ੇ ਦਾ ਲੁਕੋ ਰੱਖ ਕੇ ਵਿਆਹ ਕਰਾ ਲੈਂਦੇ ਆ। ਫਿਰ ਰਾਤ ਦਾ ਸਮਾਂ ਆ, ਰਾਤ ਰਾਤ ਕਈ ਇੱਦਾਂ ਦੇ ਕੇਸ ਵੀ ਅਸੀਂ ਸੁਣਨ ਨੂੰ ਆਏ ਆ ਵੀ ਪੂਰੀ ਰਾਤ ਹੀ ਨਹੀਂ ਬੰਦਾ ਲਾਗੇ ਗਿਆ, ਹੈ ਨਾ, ਕਈ ਬਹੁਤ ਸਾਰੇ ਹੋਏ ਆ।
ਹੂੰ ਵੀ ਵੀ ਮਤਲਬ ਬੀਬੀ ਸੁਹਾਗਰਾਤ ਚ ਘਰ ਵਾਲੇ ਨੂੰ ਉਡੀਕਦੀ ਰਹੀ, ਉਹ ਨਸ਼ੇੜੀ ਸੀਗਾ, ਡਰਦਾ ਲੱਗ ਹੀ ਨਹੀਂ ਗਿਆ ਘਰ ਵਾਲੀ।
ਹਾਂ ਬਿਲਕੁਲ ਬਿਲਕੁਲ, ਇਹ ਚੀਜ਼ ਵੀ ਹੋ ਚੁੱਕੀ ਹੈ ਬਹੁਤ।
ਬਈ ਬਹੁਤ ਬਹੁਤੇ ਤਲਾਕ ਹੁੰਦੇ ਹੋਣੇ ਫਿਰ ਤਾਂ ਉਰੇ।
ਬਹੁਤ ਜ਼ਿਆਦਾ ਭਾਈ।
ਸੁਣੀ ਕਹਾਣੀ ਤੁਸੀਂ ਇੱਦਾਂ ਦੀ ਜਿਹੜੀ ਮੈਂ ਦੱਸੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਜਿੱਦਾਂ ਕਈ ਵਾਰੀ ਭਾਈ ਜਿੱਦਾਂ ਖਾਸ ਹੀ ਯਾਰ ਦੋਸਤੀ ਮੁੰਡੇ ਕੋਈ ਟੱਕਰ ਜਾਂਦੇ, ਉਹ ਦੱਸਦੇ ਆ ਵੀ ਰਾਤ ਇੱਦਾਂ ਹੋਈ ਤਾਂ ਉੱਦਾਂ ਹੋਈ।
ਹੂੰ
ਹੁਣ ਉਹ ਆਪਾਂ ਗੱਲ ਫੇਰ ਨਹੀਂ ਨਾ ਕਰ ਸਕਦੇ ਆਪਾਂ ਕਿਸੇ ਨਾਲ।
ਹੂੰ ਉਹ ਗੱਲ ਹੁਣ ਕੀ ਤੁਹਾਨੂੰ ਲੱਗਦਾ ਕਿ ਇਸ ਨਸ਼ੇ ਕਰਕੇ ਜਿਹੜੀ ਕੁੜੀ ਵਿਆਹ ਕੇ ਲਿਆਉਂਦੀ ਉਹਦੀ ਵੀ ਤਾਂ ਜ਼ਿੰਦਗੀ ਖਰਾਬ ਹੋ ਰਹੀ?
ਹਾਂਜੀ। ਜ਼ਿੰਦਗੀ ਖਰਾਬ ਭਾਈ, ਜੇ ਬੰਦਾ ਨਾ ਖਾਊਗਾ ਇਹਨਾਂ, ਜਿੱਦਾਂ ਦੌਰੇ ਪੈਣ ਦੇ ਚਾਂਸ ਵੀ ਹੋ ਜਾਂਦੇ, ਬੰਦੇ ਤੋੜ ਪੈਣੀ ਹੈ ਉਲਟ ਸਰੀਰ 'ਚ, ਤੋੜ ਪਊਗੀ ਤਾਂ ਹੋਰ ਸਰੀਰ ਨੂੰ ਨੁਕਸਾਨ ਹੋਣਾ। ਇਸ ਟਾਈਮ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇੱਕ ਤਾਂ।
ਉਸ ਕੁੜੀ ਦਾ ਕੀ ਕਸੂਰ ਆ ਬਾਈ ਜਿਹੜੀ ਮੁੰਡੇ ਵਿਆਹ ਕੇ ਲਿਆਉਂਦੇ ਆ? ਆ ਮੁੰਡੇ ਤਾਂ ਰਾਤ ਨੂੰ ਭੱਜ ਗਏ, ਫਿਰ ਉਹ ਕੁੜੀ ਕਿੱਧਰ ਨੂੰ ਜਾਵੇ?
ਕੁੜੀ ਦਾ ਵੀ, ਕੁੜੀ ਦਾ ਤਾਂ ਤੁਸੀਂ ਸੁ ਕਹਿੰਦੇ ਪਏ, ਕੁੜੀ ਦੀ ਤਾਂ ਜ਼ਿੰਦਗੀ ਖਰਾਬ ਹੀ ਖਰਾਬ ਆ ਨਾਲ।
ਮੁੜ ਕੇ ਉਹਨੂੰ ਕਰੈਕਟਰ ਸਰਟੀਫਿਕੇਟ ਦੇ ਦੇਣਗੇ ਜੇ ਕਿਤੇ ਬਾਹਰ ਜਾ।
ਬਿਲਕੁਲ, ਇੱਕ ਇੱਕ ਉਹ ਚੀਜ਼ ਅਤੇ ਦੂਸਰੀ ਗੱਲ ਉਹਦੇ ਮਾਂ ਬਾਪ ਜਿਨ੍ਹਾਂ ਨੇ ਇੰਨਾ ਵਿਚਾਰਿਆਂ ਨੇ ਪੈਸਾ ਲਾ ਕੇ ਉਹਦਾ ਵਿਆਹ ਕਰਕੇ ਇੰਨੀਆਂ ਚਾਵਾਂ ਲਾਡਾਂ ਦੇ ਨਾਲ ਤੋਰੀ ਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਕਈਆਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਮਾਂ ਪਿਓ ਨੂੰ ਵੀ ਉਹਨਾਂ ਦਾ ਮਤਲਬ ਜਿਹੜਾ ਜਵਾਈ ਕਹਿ ਦਿੰਦੇ ਆਪਾਂ, ਜਵਾਈ ਨਸ਼ੇ ਕਰਦਾ ਆ ਜਾਂ ਕਿਸੇ ਆਲੇ ਦੁਆਲੇ ਵੀ ਨਹੀਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਜਾਂ ਪੁੱਛ ਪੜਤਾਲ ਨਹੀਂ ਕਰਦੇ, ਜਾਂ ਵਿਚਾਰਿਆਂ ਨੂੰ ਨਹੀਂ ਕਈਆਂ ਨੂੰ ਹੁੰਦਾ ਨਾ ਵੀ ਪ ਪਤਾ ਕਰਨਾ ਜਾਂ ਚੰਗੀ ਤਰ੍ਹਾਂ ਨਹੀਂ ਪਤਾ ਕਰ ਪਾਉਂਦੇ।
ਹੂੰ ਹੂੰ
ਬਾਅਦ 'ਚ ਜਦੋਂ ਪਤਾ ਲੱਗਦਾ ਫਿਰ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ, ਹੱਦੋਂ ਵੱਧ ਨੁਕਸਾਨ ਹੁੰਦਾ।
ਹੂੰ
ਫਿਰ ਉਹ ਸੋਚ ਵੀ ਨਹੀਂ ਸਕਦੇ ਵੀ ਕੀ ਕਰਨ, ਉਹ ਕੁੜੀ ਦਾ ਵਿਆਹ ਕਰ ਦਿੱਤਾ ਆ ਹੁਣ, ਜਾਂ ਤਾਂ ਫਿਰ ਉਹ ਫਿਰ ਮੁੰਡੇ ਦਾ ਇਲਾਜ ਕਰਵਾਉਣ ਦੇ ਬਾਰੇ ਸੋਚਦੇ ਆ ਪਰ ਜਿਹੜਾ ਬੰਦਾ ਇਸ ਦਲਦਲ ਦੇ ਵਿੱਚ ਫਸਿਆ, ਉਹ ਕੀ ਆਪਣਾ ਇਲਾਜ ਕਰਾਊਗਾ?
ਹੂੰ ਹੂੰ।
ਉਹਦਾ ਕੋਈ ਇਲਾਜ ਨਹੀਂ ਹੈਗਾ ਇਹ ਤਾਂ।
ਸੋ ਬਿਲਕੁਲ ਕੋਈ ਇਲਾਜ ਨਹੀਂ। ਸੋ ਮੁੰਡੇ ਬਹੁਤ ਦੁਖੀ ਆ, ਬੇਸ਼ੱਕ ਗੋਲੀ ਲੱਗ ਗਈ, ਗੋਲੀ ਲੈਣ ਵੀ ਆ ਰਹੇ ਨੇ, ਪਰ ਮਨ ਦੇ ਵਿੱਚ ਇੱਕ ਗੱਲ ਹੈ ਕਿ ਨਸ਼ਾ ਛੱਡਣਾ ਆ ਭਾਈ। ਸਰਕਾਰ ਨੂੰ ਇਹੋ ਜਿਹਾ ਕੋਈ ਮਾਡਲ ਬਣਾਉਣਾ ਚਾਹੀਦਾ, ਕੋਈ ਇਹੋ ਜਿਹੀ ਸਿਸਟਮ ਹੋਵੇ ਕਿ ਮੁੰਡਿਆਂ ਦੀ ਮਦਦ ਹੋਵੇ, ਮੁੰਡੇ ਨਸ਼ੇ ਨੂੰ ਛੱਡਣ। ਪੁਰਾਣੇ ਜ਼ਿੰਦਗੀ ਨੂੰ ਬਹੁਤ ਯਾਦ ਕਰਦੇ ਨੇ ਕਿ ਜਦੋਂ ਨਸ਼ੇ ਤੋਂ ਪਹਿਲਾਂ ਦੇ ਸੀਗੇ, ਬੜੀ ਚੜ੍ਹਦੀ ਕਲਾ 'ਚ ਸੀ, ਭੱਜ ਨੱਠ ਕਰਦੇ ਹੁੰਦੇ ਸੀ, ਉਹੋ ਜਿਹੀ ਜ਼ਿੰਦਗੀ ਨੂੰ ਵਾਪਸ ਲੈਣਾ ਚਾਹੁੰਦੇ ਨੇ। ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਉਹ ਮੁੰਡਿਆਂ ਨੂੰ ਉਹੋ ਜਿਹੀ ਜ਼ਿੰਦਗੀ ਵਾਪਸ ਦਿੱਤੀ ਜਾਵੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।